ਕਿ ਵੀ ਜਦੋਂ ਨਸ਼ਾ ਦਾ ਮੈਨੂੰ ਪਤਾ ਲੱਗੂਗਾ ਤਾਂ ਮੈਂ ਤੁਹਾਨੂੰ ਖਬਰ ਦੇਵਾਂਗੀ। ਪਹਿਲਾਂ ਤਾਂ ਉਹਨੇ ਆਪਣੇ ਜਵਾਈ ਨੂੰ ਤਲਾਕ ਦਵਾਤਾ, ਕੁੜੀ ਨੂੰ ਕਿਹਾ ਮੈਂ ਮੈਂ ਤੁਹਾਨੂੰ ਇਹਨਾਂ ਵਸਣ ਨਹੀਂ ਦੇਣਾ, ਕਹਿੰਦੀ ਮੈਂ ਇਹੋ ਜਿਹਾ ਜਵਾਈ ਨਹੀਂ ਮੈਨੂੰ ਚਾਹੀਦਾ। ਅਤੇ ਫਿਰ ਸਰ ਜਦੋਂ ਉਹਦੇ ਮਗਰ ਲੱਗੇ ਸੀ, ਪੁਲਿਸ ਨਾਲ ਮਿਲ ਕੇ ਉਹਨੇ ਆਪਣੇ ਜਵਾਈ ਨੂੰ ਪਕੜਾਇਆ ਅਤੇ ਜੇਲ੍ਹ ਵੀ ਕਰਵਾਈ ਜੀ। ਸਰ ਦੋਨੋਂ ਤਰ੍ਹਾਂ ਦੇ ਲੋਕ ਨੇ, ਪ੍ਰਮੋਸ਼ਨ ਕਰਨ ਵਾਲੇ ਵੀ ਨੇ ਅਤੇ ਸਰ ਜਿਹੜੇ ਕਹਿੰਦੇ ਜਿਹਨੂੰ ਆਪਾਂ ਕਹੀਏ ਸੇਵੀਅਰ ਵੀ ਨੇ, ਜਿਹੜੇ ਕਹਿੰਦੇ ਅਸੀਂ ਸਮਾਜ ਨੂੰ ਬਚਾ ਲਈਏ ਤਾਂ ਕਿ ਸਰ ਜਿਹੜੀ ਅਗਲੀ ਪੀੜ੍ਹੀ ਹੈ ਉਹ ਤਾਂ ਬਚ ਸਕੇ ਨਾ, ਕਿਉਂਕਿ ਨਸ਼ੇ ਦਾ ਜਿਹੜਾ ਸਲੋਗਨ ਹੀ ਕੀ ਹੈ, ਨਸ਼ੇ ਬੰਦ ਕਰੋ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਰ ਅਸੀਂ।
ਹੈ ਜਿਹੜੀ ਦੂਸਰੀ ਮੈਂ ਡਾਕਟਰ ਸਾਹਿਬ ਇਸੇ ਚੀਜ਼ 'ਤੇ ਮੈਂ ਆਉਣ ਲੱਗਾ ਸੀ।
ਜੀ।
ਦੇਖੋ, ਨਸ਼ੇ ਦੇ ਕਈ ਪੱਖ ਜਿਹੜੇ ਉਹਦੇ ਇਫੈਕਟਸ ਹੈਗੇ ਨਾ ਅੱਗੇ, ਉਹ ਉਹਦੇ ਅਸਰ ਜਿਹੜੇ ਆ ਉਹ ਇੱਕ ਪਾਸੇ ਨਹੀਂ ਜਾਂਦੇ, ਜਿਹਦੇ ਵਿੱਚ ਉਹ ਬੰਦੇ ਦੀ ਆਪਣੀ ਤਾਂ ਜਿਹੜੀ ਲਾਈਫ ਖਰਾਬ ਹੋਈ।
ਜੀ। ਨਹੀਂ। ਹਾਂਜੀ।
ਮੈਂ ਪਿੰਡਾਂ ਦੇ ਵਿੱਚ ਇਹ ਖਾਸ ਤੌਰ 'ਤੇ ਦੇਖਿਆ, ਕੁੜੀਆਂ ਦੀ ਜ਼ਿੰਦਗੀ ਸਭ ਤੋਂ ਵੱਧ ਖਰਾਬ ਹੁੰਦੀ ਆ, ਚਾਹੇ ਉਹ ਉਹਦੇ ਨਾਲ ਵਿਆਹ ਕਰਵਾਉਂਦੀ ਆ।
ਹਾਂਜੀ ਹਾਂਜੀ। ਹਾਂਜੀ।
ਸਾਡੇ ਲੋਕ ਕੀ ਆ, ਸਾਡੇ ਸਮਾਜ ਦੇ ਵਿੱਚ ਨਾ ਇੱਕ ਇਹ ਦੁਖਾਂਤ ਆ, ਅਸੀਂ ਆਪਣੇ ਮੁੰਡੇ ਦੀ ਜ਼ਿੰਦਗੀ ਸੁਧਾਰਨ ਲਈ ਅਸੀਂ ਕੁੜੀਆਂ 'ਤੇ ਜੂਆ ਖੇਡਦੇ ਹਾਂ,
ਹਾਂਜੀ, ਹਾਂ। ਹਾਂਜੀ। ਹਾਂਜੀ। ਬਿਲਕੁਲ, ਮੈਂ ਕਹਾਂਗੀ ਸਰ ਜੂਆ ਨਹੀਂ, ਮੈਂ ਕਹਾਂਗੀ ਬਲੀ ਚੜ੍ਹਾ ਤੀ ਕੁੜੀਆਂ ਦੀ।
ਬਲੀ ਚੜਾ ਦਿੰਦੇ ਹਾਂ।
ਹਾਂਜੀ।
ਅਸੀਂ ਇਹਨੂੰ ਇਸ ਕਰਕੇ ਵਿਆਹ ਦਿੱਤਾ ਜੀ, ਸਾਨੂੰ ਸੀ ਸੁਧਰ ਜਾਏਗਾ। ਫਿਰ ਤੁਸੀਂ ਆਪਣਾ ਬੱਚਾ ਸੁਧਾਰਨ ਲਈ ਕੁੜੀ ਦੀ ਜ਼ਿੰਦਗੀ ਕਿਉਂ ਖਰਾਬ ਕਰਦੇ ਜੀ?
ਬਿਲਕੁਲ। ਬਿਲਕੁਲ ਬਿਲਕੁਲ ਸਰ, ਈਵਨ ਪੜ੍ਹੀਆਂ ਲਿਖੀਆਂ ਪ੍ਰੋਫੈਸਰ ਕਾਲਜਾਂ 'ਚ ਲੱਗੀਆਂ ਹੋਈਆਂ ਕੁੜੀਆਂ ਦੇ ਪੇਰੈਂਟਸ ਨੇ ਨਹੀਂ ਪਤਾ ਚੱਲਿਆ, ਵਿਆਹ ਕਰ ਦਿੱਤਾ ਅਤੇ ਤਿੰਨ ਛੇ ਮਹੀਨੇ ਬਾਅਦ ਡਿਵੋਰਸ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਮੁੰਡਾ ਤਾਂ ਐਡਿਕਟ ਹੈ।
ਫਿਰ ਅੱਛਾ, ਇਹ ਸਿਰਫ ਜਿਹੜਾ ਨਸ਼ਾ ਇਹ ਇੱਕ ਉਹਦੀ ਆਪਣੀਆਂ ਬਿਮਾਰੀਆਂ ਨਹੀਂ ਲੈ ਕੇ ਆਉਂਦਾ, ਇਹਦੇ ਨਾਲ ਐਚ ਆਈ ਵੀ, ਹੈਪੇਟਾਈਟਸ ਕਿੰਨਾ।
ਹਾਂਜੀ। ਹਾਂਜੀ ਸਰ, ਹਾਂਜੀ ਸਰ, ਸਾਈਡ ਇਫੈਕਟ ਜਿਵੇਂ ਕਹਿੰਦੇ ਨਾ, ਜਿਵੇਂ ਕੋਈ ਵੀ ਮੈਡੀਸਨ ਦਾ ਹੁੰਦਾ, ਇਸੇ ਤਰ੍ਹਾਂ ਸਰ ਇਹਦੇ ਤਾਂ ਖਤਰਨਾਕ ਸਾਈਡ ਇਫੈਕਟ ਨੇ।
ਹਾਂ, ਅੱਗੇ
ਮੈਂ ਤਾਂ ਇਹ ਕਹਾਂਗੀ ਸਰ ਸਾਰਾ ਕੁਝ ਤਬਾਹੀ ਲਿਆ, ਜਿਵੇਂ ਕਹਿੰਦੇ ਨਾ ਸੁਦਾ ਸੁਆਮੀ ਆਏ, ਤੂਫਾਨ ਆਇਆ, ਸੁਨਾਮੀ ਆਈ ਸਰ, ਤੂਫਾਨ ਆਇਆ ਖਤਮ ਕਰਤਾ, ਇਹ ਸੁਨਾਮੀ ਹੋਈ ਹੈ ਸਰ।
ਸੁਨਾਮੀ, ਬਿਲਕੁਲ ਜੀ। ਹੂੰ ਇੱਦਾਂ ਹੀ ਆ। ਦੇਖੋ, ਉਹ ਕਿਸ ਤਰੀਕੇ ਜਿਹੜੇ ਇਹ ਲੋਕ ਜਿਹੜੇ ਫਿਰ ਬਰਬਾਦ ਹੁੰਦੇ ਨਾ, ਅੱਗੇ ਇੰਪੋਟੈਂਸੀ ਆ ਰਹੀ ਆ ਬਹੁਤ ਜ਼ਿਆਦਾ,
ਹਾਂਜੀ। ਬਿਲਕੁਲ, ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਇੰਪੋਰਟੈਂਸੀ ਆ ਰਹੀ, ਬਿਲਕੁਲ ਤੁਹਾਡੀ ਗੱਲ ਠੀਕ ਹੈ।
ਹੈ ਨਾ? ਅਤੇ ਅੱਛਾ, ਇਹ ਜਿਹੜਾ ਇਹ ਅਗਲਾ ਸਵਾਲ ਮੈਂ ਲੈਣਾ ਹੈਗਾ ਜਿਹੜਾ ਕੁੜੀਆਂ ਨਾਲ ਜੁੜਿਆ ਹੋਇਆ, ਪੰਜਾਬ ਦੀਆਂ ਨਾਲ।
ਹਾਂਜੀ। ਜੀ, ਹਾਂਜੀ।
ਇਸ ਤੋਂ ਪਹਿਲਾਂ ਮੈਂ ਇੱਕ ਸਵਾਲ ਤੁਹਾਡੇ ਅੱਗੇ ਰੱਖਦਾ, ਉਹ ਹੈ ਕਿ ਅੱਜ ਦੇ ਹਾਲਾਤ ਕੀ ਆ, ਤੁਹਾਨੂੰ ਫਿਊਚਰ ਕਿਹੋ ਜਿਹਾ ਲੱਗ ਰਿਹਾ?
ਹਾਂਜੀ। ਹਾਂਜੀ।
ਇਹ ਦੋ ਸਵਾਲ ਮੇਰੇ ਇੱਕ ਦੂਸਰੇ ਨਾਲ ਜੁੜੇ ਹੋਏ ਆ।
ਹਾਂਜੀ।
ਨਸ਼ੇ ਦੇ ਸੰਬੰਧ ਵਿੱਚ ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਜੇ ਇਹ ਨਾ ਰੋਕਿਆ ਗਿਆ ਤਾਂ ਸਾਡਾ ਫਿਊਚਰ ਕੀ ਹੋਏਗਾ?
ਹਾਂਜੀ।
ਇੱਥੇ ਥੋੜ੍ਹਾ ਜਿਹਾ ਤੁਸੀਂ ਵਿਸਥਾਰ ਦੇ ਵਿੱਚ।
ਦੇਖੋ ਸਰ, ਜਿੱਥੇ ਅੱਜ ਖੜ੍ਹੇ ਹਾਂ, ਅੱਜ ਹਾਲਾਤ ਬਹੁਤ ਮਾੜੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੰਜਾਬ ਦੇ ਸੱਤ ਅੱਠ ਮਿਲੀਅਨ ਜਿਹੜੇ ਲੋਕ ਨੇ ਇਸ ਨਸ਼ੇ ਦਾ ਜਿਹੜਾ ਹੈ ਸ਼ਿਕਾਰ ਹੋਏ ਹੋਏ ਨੇ। ਅਤੇ ਫਿਊਚਰ ਦਾ ਮੈਂ ਇਹ ਸਰ ਇਹ ਕਹਾਂਗੀ ਕਿ ਜੇ ਅਸੀਂ ਸਾਰੇ ਮਿਲ ਕੇ ਇਸ 'ਚ ਯੋਗਦਾਨ ਪਾਵਾਂਗੇ, ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝੇ, ਚਾਹੇ ਉਹ ਸਕੂਲ ਹੈ, ਚਾਹੇ ਉਹ ਕਾਲਜ ਹੈ, ਚਾਹੇ ਉਹ ਯੂਨੀਵਰਸਿਟੀ ਹੈ। ਨੋ ਡਾਊਟ ਸਰ, ਸਾਡੇ ਯੂਨੀਵਰਸਿਟੀ ਵੱਲੋਂ ਸਾਨੂੰ ਇੱਕ ਡਰੱਗ ਅਬਿਊਜ਼ ਦਾ ਜਿਹੜਾ ਪੇਪਰ ਹੈ ਕੰਪਲਸਰੀ ਹੈ, ਐਨਵਾਇਰਮੈਂਟ ਪੇਪਰ ਦੀ ਤਰ੍ਹਾਂ ਪਾਸ ਕਰਨਾ।
ਜੀ,
ਸਰ ਬੱਚੇ ਕਰ ਲੈਂਦੇ ਨੇ ਪਾਸ, ਉਹ ਮੁੰਡੇ ਵੀ ਪੜ੍ਹਦੇ, ਉਹ ਵੀ ਪਾਸ ਕਰਦੇ ਨੇ, ਪਰ ਸਰ ਉਸ ਨੂੰ ਪ੍ਰੈਕਟੀਕਲੀ ਜਿਹੜਾ ਸਮਝਾਉਣ ਦੀ ਬਹੁਤ ਜ਼ਿਆਦਾ ਲੋੜ ਹੈ, ਅਵੇਅਰਨੈਸ ਦੀ ਬਹੁਤ ਜ਼ਿਆਦਾ ਲੋੜ ਹੈ।
ਲੋੜ ਹੈ।
ਅਤੇ ਸਰ ਇਹ ਅਵੇਅਰਨੈਸ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹੜਾ ਪਰਮਾਨੈਂਟ ਹੋਵੇ। ਆਪਾਂ ਸਰ ਕੀ ਕਰਦੇ ਹਾਂ, ਇੱਕ ਵੇਵ ਉੱਠਦੀ ਆ, ਇੱਕ ਦੌਰ ਉੱਠਦਾ ਜੀ ਨਸ਼ਾ ਮੁਕਤ ਹੈ, ਜਾਂ ਸਰ ਇਹ ਕਹਿ ਦਿਓ ਜੀ ਦਾ ਦਾਜ ਦੇ ਵਿਰੁੱਧ ਅਭਿਆਨ ਚਲਾਉਣਾ, ਕੋਈ ਵੀ ਅਭਿਆਨ ਚਲਾ ਦਿੰਦੇ, ਉਹ ਕੀ ਹੁੰਦਾ ਸਰ ਪਰਮਾਨੈਂਟ ਇਫੈਕਟ ਨਹੀਂ ਛੱਡਦਾ। ਜਦੋਂ ਕੋਈ ਪਰਮਾਨੈਂਟ ਇਫੈਕਟ ਨਹੀਂ ਹੁੰਦਾ ਤਾਂ ਕੀ ਹੈ, ਉਹਦੀਆਂ ਜੜ੍ਹਾਂ ਤਾਂ ਸਰ ਅੰਦਰ ਹੀ ਰਹਿੰਦੀਆਂ। ਉੱਪਰੋਂ ਇੱਕ ਵਾਰੀ ਸਾਨੂੰ ਲੱਗਦਾ ਠੱਲ ਪੈ ਗਈ ਹੈ, ਪਰ ਜੜ੍ਹਾਂ ਅੰਦਰੋਂ, ਅਤੇ ਜਦ ਤੱਕ ਸਰ ਅਸੀਂ ਜੜ੍ਹ ਤੋਂ ਨਹੀਂ ਇਹਨਾਂ ਨੂੰ ਵੱਢਾਂਗੇ, ਕੱਟਾਂਗੇ ਨਹੀਂ, ਜੜ੍ਹ ਨੇ ਤਾਂ ਵੱਧਦੇ ਜਾਣਾ, ਦਰਖਤ ਬਣ ਹੀ ਜਾਣਾ ਸਰ।
ਅਸੀਂ ਸਿੰਪਟਮ ਖਤਮ ਕਰ ਰਹੇ ਹਾਂ ਉਹਦੇ, ਅਸੀਂ ਉਹਦੇ ਉਹ ਕਾਰਨ, ਉਹਦੀਆਂ ਜੜ੍ਹਾਂ ਨਹੀਂ, ਅਸੀਂ ਸਿੰਪਟਮ ਜਿਹੜੇ ਉੱਪਰੋਂ ਸਾਨੂੰ ਦਿਖਦੇ ਆ, ਹੂੰ ਉਹ ਦੁਬਾਰਾ ਫਿਰ ਫੁੱਟ ਪੈਂਦਾ
ਹਾਂਜੀ, ਹਾਂ, ਜੋ ਉੱਪਰੋਂ ਦਿਖਦਾ ਸਰ ਅਸੀਂ ਉਹਨੂੰ ਕਰ ਰਹੇ ਹਾਂ, ਉਹ ਫੇਰ ਫੁੱਟ ਪੈਂਦਾ। ਸਾਨੂੰ ਤਾਂ ਉਸ ਦਰਖਤ ਨੂੰ ਵੱਢਣ ਦੀ ਲੋੜ ਹੈ ਸਰ, ਕਿਉਂਕਿ ਸਰ ਠੀਕ ਹੈ ਦਰਖਤ ਵੱਢਣਾ ਕੋਈ ਚੰਗੀ ਗੱਲ ਨਹੀਂ ਹੈ।
ਹੈ ਨਾ ਜੜ੍ਹਾਂ ਤੋਂ।
ਦਰਖਤ ਹਰਿਆਵਲੀ ਦਿੰਦੇ ਨੇ, ਐਨਵਾਇਰਮੈਂਟ ਨੂੰ ਸ਼ੁੱਧ ਰੱਖਦੇ ਨੇ, ਜਿਹੜਾ ਹੈ ਪੌਣ ਪਾਣੀ ਵਾਸਤੇ ਬਹੁਤ ਜ਼ਰੂਰੀ ਹੈ। ਚਾਹੇ ਦਰਖਤ ਹਰੇ ਦਰਖਤ ਦੀ ਗੱਲ ਕਰ ਲਈ, ਚਾਹੇ ਨੌਜਵਾਨ ਦਰਖਤ ਦੀ ਗੱਲ ਕਰ ਲਈ, ਤਾਂ ਹੀ ਮੈਂ ਨੌਜਵਾਨ ਨੂੰ ਦਰਖਤ ਦੇ ਨਾਲ ਰੱਖਿਆ ਸਰ, ਕਿਉਂਕਿ ਸਰ ਦਰਖਤ ਨੇ ਉਹ ਸਾਡੇ।
ਠੀਕ ਹੈ, ਠੀਕ ਹੈ ਜੀ।
ਸਰ ਉਹ ਜੇ ਵਧਣਗੇ ਹੀ ਨਹੀਂ ਤਾਂ ਸਮਾਜ ਕਿੱਥੇ ਜਾਏਗਾ ਸਰ?
ਕਿੱਥੇ ਜਾਏਗਾ? ਬਿਲਕੁਲ।
ਹੁਣ ਹੁਣ ਤਾਂ ਆਪਾਂ ਨਸ਼ੇ ਦੇਖਦੇ ਹਾਂ, ਫਿਰ ਕੱਲ੍ਹ ਨੂੰ ਸਰ ਹੈਲਥ ਇਸ਼ੂਜ਼ ਆਉਣਗੇ, ਬ੍ਰੇਨ ਉਹਨਾਂ ਦੇ ਨਹੀਂ ਹੋਣਗੇ, ਆ ਗਏ ਨੇ ਸਰ, ਹੋਰ ਆਉਣਗੇ, ਹੋਰ ਜ਼ਿਆਦਾ ਜਿਹੜਾ ਹੈ ਆਉਣਗੇ, ਹੈਂਡੀਕੈਪਨੈਸ ਆਊਗੀ, ਉਹ ਅਪਾਹਜ ਹੋ ਜਾਣਗੇ, ਕੰਮ ਕਰਨ ਦੀ ਸਰ ਉਹਨਾਂ ਦੀ ਸਮਰੱਥਾ ਹੀ ਨਹੀਂ ਹੋਏਗੀ, ਕਿਵੇਂ ਕੰਮ ਹੋਊਗਾ?
ਆ ਹੀ ਰਹੇ ਆ, ਇਹ ਆ ਰਹੇ ਆ, ਹਾਂ ਆ ਰਹੇ ਆ। ਜਦੋਂ ਇਸੇ ਇਸ ਗੱਲ 'ਤੇ ਮੈਂ ਆਉਣ ਲੱਗਾ ਸੀ ਕਿ ਜਿੱਥੋਂ ਤੱਕ ਮੇਲਸ ਦੀ, ਸਾਡੇ ਮੁੰਡਿਆਂ ਦੀ ਗੱਲ ਸੀ ਨਾ, ਉਹ ਠੀਕ ਸੀ ਵੀ ਉਹ ਗਲਤ ਸੀ ਗੱਲ, ਮਤਲਬ ਠੀਕ ਤੋਂ ਮੇਰਾ ਮਤਲਬ ਵੀ ਉਹ ਗੱਲ ਗਲਤ ਸੀ ਨਸ਼ੇ ਕਰਨੇ, ਪਰ ਹੁਣ ਇਹ ਐਡੀ ਖਤਰਨਾਕ ਸਟੇਜ 'ਤੇ ਆ ਗਿਆ ਜਦੋਂ ਸਾਡੀਆਂ ਕੁੜੀਆਂ ਜਿਹੜੀਆਂ ਉਹ ਨਸ਼ੇ ਕਰਨ ਲੱਗ ਗਈਆਂ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ
ਉਹਦੇ ਲਈ ਉਹ ਕੀ ਕੁਛ ਕਰਦੀਆਂ ਨਸ਼ੇ ਹਾਸਲ ਕਰਨ ਲਈ, ਇਹ ਤੁਸੀਂ ਜਾਣਦੇ ਹੋ, ਇਹ ਸਾਨੂੰ ਪਰਦੇ ਖੋਲ੍ਹਣ ਦੀ ਜ਼ਰੂਰਤ ਨਹੀਂ, ਮਤਲਬ ਸਾਨੂੰ ਇਹ ਜਿਹੜੀਆਂ ਗੱਲਾਂ ਦਾ ਸਾਨੂੰ ਪਤਾ ਕੀ ਕੁਛ ਕਰਦੀਆਂ।
ਨਹੀਂ ਨਹੀਂ
ਫਿਰ ਕੱਲ੍ਹ ਨੂੰ ਜਿਨ੍ਹਾਂ ਬੱਚਿਆਂ ਦੀ ਉਹਨੀ ਮਾਂ ਬਣਨਾ, ਜਿਸ ਫੈਮਿਲੀ ਦੇ ਵਿੱਚ ਜਾਣਾ, ਜਿਹਦੀ ਵਾਈਫ ਬਣਨਾ, ਜਿਸ ਘਰ ਦੇ ਵਿੱਚ ਜਾ ਕੇ ਕਿਸੇ ਦੀ ਨੂੰਹ ਬਣਨਾ, ਕੱਲ੍ਹ ਨੂੰ ਜਿਸ ਬੱਚੇ ਦੀ ਮਾਂ ਬਣਨਾ, ਉਹਨਾਂ ਦਾ ਕੀ ਹਸ਼ਰ ਹੋਏਗਾ?
ਹਾਂਜੀ ਹਾਂਜੀ ਜੀ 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 ਜੀ
ਕਿਉਂਕਿ ਔਰਤ ਸ਼ਾਇਦ ਘਰ ਦੀ ਘਰ ਦਾ ਉਹ ਧੁਰਾ ਜਿਹਦੇ ਦੁਆਲੇ ਸਾਰੀ ਫੈਮਿਲੀ, ਜਿਹਦੇ ਦੁਆਲੇ ਸਾਡਾ ਫ- ਜਿਹੜਾ ਫਿਊਚਰ ਆ, ਜਿਹਦੇ ਦੁਆਲੇ ਸਾਡਾ ਕੱਲ੍ਹ ਦਾ ਭਵਿੱਖ, ਸਾਡਾ ਦੇਸ਼ ਵੀ ਉਹਦੇ ਦੁਆਲੇ ਘੁੰਮਦਾ।
ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਜਿਸ ਹਾਲਾਤ ਦੇ ਵਿੱਚ ਇਸ ਵੇਲੇ ਸਾਡੀਆਂ ਕੁੜੀਆਂ ਪਹੁੰਚ ਰਹੀਆਂ, ਜਾ ਰਹੀਆਂ, ਮੈਂ ਚਾਹੁੰਦਾ ਇਹ 'ਤੇ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਗਰਲਜ਼ ਕਾਲਜ ਦੇ ਪ੍ਰਿੰਸੀਪਲ ਹੋ, ਤੁਸੀਂ ਉਹਨਾਂ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਨੇੜਿਓਂ ਦੇਖ ਰਹੇ ਹੋ, ਤੁਸੀਂ ਉਹਨਾਂ ਬਾਰੇ ਜ਼ਿਆਦਾ ਬਿਹਤਰ ਜਾਣਕਾਰੀ ਰੱਖਦੇ ਹੋ, ਜ਼ਿਆਦਾ ਫਿਕਰਮੰਦ ਹੋ।
ਜੀ ਜੀ। ਜੀ ਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ
ਮੈਂ ਤੁਹਾਡੇ ਨਾਲ ਜਿੰਨੀ ਗੱਲਬਾਤ ਕੀਤੀ ਹੈ, ਤੁਸੀਂ ਉਹਨਾਂ ਬਾਰੇ ਫਿਕਰਮੰਦ ਬਹੁਤ ਹੋ। ਇਸ 'ਤੇ ਥੋੜ੍ਹਾ ਜਿਹਾ ਤੁਸੀਂ ਜਿੰਨਾ ਵਿਸਥਾਰ 'ਚ ਤੁਸੀਂ ਦੱਸ ਸਕਦੇ ਹੋ ਨਾ ਕਿ ਇਹ ਜਿਸ ਤਰੀਕੇ ਕੁੜੀਆਂ ਸਾਡੀਆਂ ਨਸ਼ਿਆਂ ਦੇ ਵਿੱਚ ਜਾ ਰਹੀਆਂ, ਇਹ ਕਿੱਥੇ ਲੈ ਕੇ ਜਾਏਗਾ ਸਾਨੂੰ ਇਹ ਜੋ ਵਹਾਅ ਹੈ?
ਜੀ ਜੀ ਹਾਂਜੀ ਜੀ ਦੇਖੋ ਸਰ, ਜੇ ਪਹਿਲਾਂ ਤਾਂ ਮੈਂ ਇਹਦੇ ਕਾਰਨ ਦੀ ਗੱਲ ਕਰਾਂਗੀ, ਕੁੜੀਆਂ ਨਸ਼ੇ ਵਿੱਚ ਕਿਉਂ ਜਾ ਰਹੀਆਂ, ਥੋੜ੍ਹੀ ਜਿਹੀ ਆਪਾਂ ਇਹਦੀ ਵੀ ਗੱਲ ਕਰ ਲਈਏ।
ਜੀ।
ਕੁੜੀਆਂ ਸਰ ਦੇਖੋ ਘਰਾਂ ਤੋਂ ਦੂਰ ਚੱਲੀਆਂ, ਕਾਫੀ ਕੁੜੀਆਂ ਕੈਨੇਡਾ 'ਚ ਬੈਠੀਆਂ ਹੋਈਆਂ ਨੇ ਸਰ, ਵੱਡੇ ਵੱਡੇ ਸ਼ਹਿਰਾਂ 'ਚ ਕਰਦੀਆਂ ਸਰ, ਉੱਥੇ ਦਾ ਕਲਚਰ ਹੀ ਇਫੈਕਟ ਕਰਦਾ। ਜਿਵੇਂ ਹੁਣ ਕੈਨੇਡਾ ਬੱਚੀ ਗਈ ਹੈ, ਅਠਾਰਾਂ ਸਾਲ ਹੀ ਤੁਸੀਂ ਬੱਚੀ ਨੂੰ ਭੇਜ ਦੋਗੇ, ਉਹਨੂੰ ਕੀ ਪਤਾ ਕਿਹੜੀ ਕੰਪਨੀ ਉਹਦੇ ਲਈ ਠੀਕ ਹੈ, ਕਿਹੜੀ ਨਹੀਂ ਹੈ। ਇਸੇ ਤਰ੍ਹਾਂ ਸਰ ਬੰਬੇ ਵਰਗੇ, ਮਦਰਾਸ, ਪੂਨਾ ਸ਼ਹਿਰਾਂ 'ਚ ਤੁਸੀਂ ਚਲੇ ਜਾਓ, ਆਮ ਲੋਕ ਨਸ਼ੇ ਕਰਦੇ ਨੇ, ਲੇਡੀਜ਼ ਆਪ ਕਲੱਬਸ ਵਿੱਚ ਪੀਂਦੀਆਂ। ਈਵਨ ਸਰ ਇੱਥੇ ਛੱਡੋ, ਮੈਂ ਲੁਧਿਆਣੇ ਦੇਖਦੀ ਹਾਂ ਕਿ ਜਲੰਧਰ ਵੀ ਤੁਹਾਨੂੰ ਨਜ਼ਰ ਆ ਜਾਣਗੇ ਕਿ ਆਪਣੇ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਲੇਡੀਜ਼ ਕਲੱਬ ਨੇ ਕਿੱਟੀਆਂ ਕਰਦੀਆਂ ਸਰ, ਉਹ ਕਹਿਣਗੇ ਜੀ ਫਰੂਟ ਬੀਅਰ ਹੈ, ਕੀ ਹੈ। ਸਰ ਜਦ ਤੱਕ ਇਹ ਚੀਜ਼ਾਂ 'ਤੇ ਰੋਕ ਨਹੀਂ ਲੱਗੇਗੀ ਤਦ ਤੱਕ ਜਿਹੜਾ ਇਸ 'ਤੇ ਠੱਲ੍ਹ ਪਾਉਣੀ ਬਹੁਤ ਔਖੀ ਹੈ। ਅਤੇ ਦੂ ਦੂਜਾ ਸਰ ਮੈਂ ਇਹ ਕਹਾਂਗੀ ਕਿ ਇਸਤਰੀ ਨੂੰ ਆਪ ਵੀ ਸੋਚਣਾ ਚਾਹੀਦਾ ਕਿ ਉਹ ਕਿਹੜੇ ਰਸਤੇ 'ਤੇ ਜਾ ਰਹੀ ਹੈ, ਅਤੇ ਉਹਦੇ ਵਾਸਤੇ ਜਿਹੜਾ ਸਰ ਕੁਛ ਇਸ ਤਰ੍ਹਾਂ ਦੇ, ਜਿਵੇਂ ਮੰਨ ਲਓ ਕਿਸੇ ਆਫਿਸ 'ਚ ਕੰਮ ਕਰਦੀ ਹੈ, ਉੱਥੇ ਮੈਂ ਕਹਾਂਗੀ ਕੰਡੀਸ਼ਨ ਹੋਣੀ ਚਾਹੀਦੀ ਹੈ ਕਿ ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਕਿ ਜੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਿਹੜਾ ਹੈ ਕਰਦਾ ਉਹ ਐਲੀਜੀਬਲ ਨਹੀਂ ਨੌਕਰੀ 'ਤੇ, ਅਤੇ ਜੇ ਕੋਈ ਪਕੜਿਆ ਗਿਆ ਤਾਂ ਜੇ ਕੋਈ ਕਿਸ ਕਿਸੇ ਦੀ ਕੋਈ ਖਬਰ ਮਿਲੀ, ਉਹ ਨੌਕਰੀ ਤੋਂ ਫਾਇਰ ਕਰ ਦਿੱਤਾ ਜਾਏਗਾ। ਆਪਾਂ ਤਾਂ ਸਰ ਕਹਿੰਦੇ ਨਹੀਂ, ਆਦਮੀ ਪੀ ਕੇ ਆ ਜਾਏ, ਪਤਾ ਹੁੰਦਾ ਦਫ਼ਤਰ ਵਾਲਿਆਂ ਨੂੰ ਵੀ ਇਹ ਸ਼ਰਾਬ ਪੀਂਦਾ, ਇਹ ਸਮੋਕਿੰਗ ਕਰਦਾ, ਆਪਾਂ ਕੋਈ ਐਕਸ਼ਨ ਹੀ ਨਹੀਂ ਲੈਂਦੇ ਸਰ। ਅਤੇ ਜੇ ਇਸੇ ਤਰ੍ਹਾਂ ਕੁੜੀਆਂ ਦਾ ਸਾਨੂੰ ਪਤਾ ਲੱਗ ਗਿਆ, ਜੇ ਅਸੀਂ ਐਕਸ਼ਨ ਲਵਾਂਗੇ, ਅਗਲੇ ਨੂੰ ਪਤਾ ਡਰ ਲੱਗੇਗਾ, ਭਾਈ ਮੈਂ ਜੋਬ ਕਰਨੀ ਹੈ, ਮੈਂ ਮੈਂ ਇੱਥੇ ਇਹ ਕੰਮ ਨਹੀਂ ਕਰ ਸਕਦੀ।
ਜਿਹੜਾ ਨਾ ਤੁਸੀਂ ਗੱਲ ਕੀਤੀ ਵੀ ਆਫਿਸ ਦੇ ਵਿੱਚ, ਮੈਂ ਖੁਦ ਦੇਖੇ ਟੀਚਰ ਦੇਖੇ ਮੈਂ ਸ- ਅ, ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ, ਸਕੂਲ ਦੇ ਵਿੱਚ ਪੀ ਕੇ, ਸੌਰੀ ਮੈਂ ਮਾਫੀ ਚਾਹੁੰਦਾ ਇਸ ਗੱਲ ਦੀ, ਮੈਂ ਉਲਟੀਆਂ ਕਰਦੇ ਦੇਖੇ ਆ ਸਕੂਲ ਦੇ ਵਿੱਚ।
ਹਾਂਜੀ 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 ਬਿਲਕੁਲ ਨਹੀਂ, ਹਾਂਜੀ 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 ਸਰ ਹਾਂਜੀ।
ਅਸੀਂ ਲੋਕ, ਦੂਸਰੀ ਚੀਜ਼ ਸ਼ਾਇਦ ਮੈਂ ਨਹੀਂ ਉਸ ਗੱਲ ਨੂੰ ਸਮਝ ਨਹੀਂ ਪਾਇਆ, ਇਹ ਮੈਂ ਸਵਾਲ ਕਈ ਵਾਰੀ ਰੱਖਿਆ ਵੀ ਆ।
ਹਾਂਜੀ।
ਅਸੀਂ ਬਾਕੀ ਨਸ਼ਿਆਂ ਦੀ ਗੱਲ ਕਰਦੇ ਹਾਂ, ਸ਼ਰਾਬ ਨੂੰ ਖੁਦ ਸਾਡੀਆਂ ਸਰਕਾਰਾਂ ਪ੍ਰਮੋਟ ਕਰਦੀਆਂ ਕਿ ਇਹ ਨਸ਼ਾ ਨਹੀਂ ਹੈ।
ਹੂੰ ਕਰਦੇ ਆ ਸਰ, ਹਾਂਜੀ ਬਿਲਕੁਲ ਨਸ਼ਾ ਹੈ ਸਰ। ਸਰ ਇੱਥੋਂ ਉਹਨਾਂ ਨੂੰ ਕਮਾਈ ਹੈ ਜੀ।
ਉੱਥੇ ਅਸੀਂ ਉੱਥੇ ਫਿਰ ਫਿਰ ਅਸੀਂ ਉੱਥੇ ਕਮਾਈ ਦੇਖਣੀ ਸ਼ੁਰੂ ਕਰ ਦਿੰਦੇ ਹਾਂ।
ਸਰ ਇੱਕ ਤੁਹਾਨੂੰ ਦੇਖ ਕੇ ਇਹ ਹੈਰਾਨੀ ਹੋਏਗੀ, ਤੁਸੀਂ ਸ਼ਹਿਰ ਜਾਓ ਕਿ ਸੌ ਮੀਟਰ ਦੀ ਦੂਰੀ 'ਤੇ, ਦੋ ਸੌ ਮੀਟਰ 'ਤੇ ਚਾਰ ਚਾਰ ਪੰਜ ਪੰਜ ਠੇਕੇ ਮਿਲਦੇ ਆ ਜੀ।
ਠੇਕੇ ਮਿਲਦੇ ਤੁਹਾਨੂੰ, ਬਿਲਕੁਲ ਜੀ।
ਔਰ ਸਰ ਸਕੂਲਾਂ ਦੇ ਸਾਹਮਣੇ ਨੇ ਹੁਣ ਤਾਂ।
ਹਾਂ, ਬਣ ਗਏ ਆ ਬਿਲਕੁਲ।
ਹਾਂਜੀ, ਸਕੂਲਾਂ ਦੇ ਸਾਹਮਣੇ।
ਫਿਰ ਅਸੀਂ ਅਸੀਂ ਕਿਸ ਤਰੀਕੇ ਇਹ ਮਤਲਬ ਦੋਹਰੀ ਪਾਲਿਸੀ, ਸਾਡੀ ਦੋਹਰੀ ਪਹੁੰਚ ਕਿਉਂ ਹੋਵੇ ਇਹਨਾਂ ਚੀਜ਼ਾਂ ਲਈ, ਹੈ ਨਾ?
ਬਿਲ ਬਿਲਕੁਲ ਹਾਂਜੀ।
ਦੂਸਰੀ ਜਿਹੜੀ ਤੁਸੀਂ ਕੁੜੀਆਂ ਦੀ ਗੱਲ ਤੋਂ ਸਾਡੀ ਗੱਲ ਚੱਲਦੀ ਪਈ ਸੀ, ਉਹਦੇ ਵਿੱਚ ਤੁਹਾਡੀ ਗੱਲ ਦੇ ਵਿੱਚੋਂ ਜੋ ਮੈਨੂੰ ਸਮਝ ਲੱਗੀ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਮੋਰਲੀ ਪ੍ਰਿਪੇਅਰ ਕਰਕੇ ਨਹੀਂ ਭੇਜਦੇ, ਨਾ ਅਸੀਂ ਐਜੂਕੇਟ ਕਰਦੇ ਹਾਂ। ਸ਼ੁਰੂ ਤੋਂ ਅਸੀਂ ਉਹਨਾਂ ਨੂੰ ਕਹਿੰਦੇ ਸਾਡਾ ਕਹਿਣਾ ਮੰਨੋ, ਅਸੀਂ ਮਤਲਬ ਉਹਨਾਂ ਨੂੰ ਗਵਰਨ ਕਰਦੇ ਹਾਂ ਵੀ ਤੁਸੀਂ ਸਾਡੇ ਕਹਿਣੇ ਮੁਤਾਬਕ ਚੱਲੋ, ਅਸੀਂ ਇਹ ਉਹਨਾਂ ਨੂੰ ਇੰਡੀਪੈਂਡੈਂਟ ਜ਼ਿੰਦਗੀ ਜੀਣ ਲਈ ਅਸੀਂ ਤਿਆਰ ਨਹੀਂ ਕਰਦੇ।
ਹਾਂਜੀ ਬਿਲਕੁਲ ਬਿਲਕੁਲ ਕਹਿਣੇ ਮੁਤਾਬਕ ਚੱਲੋ। ਨਹੀਂ ਸਰ, ਇੱਥੇ ਮੈਂ ਤੁਹਾਨੂੰ ਕੱਟਣ ਲੱਗੀ ਹਾਂ। ਇੰਡੀਪੈਂਡੈਂਸ ਦਾ ਵੀ ਕਈ ਬੱਚਿਆਂ ਨੇ ਬਹੁਤ ਨਾਜਾਇਜ਼ ਫਾਇਦਾ ਉਠਾਇਆ ਸਰ।
ਜੀ ਬਿਲਕੁਲ।
ਸੋ ਸਰ ਮੈਂ ਕਹਾਂਗੀ ਫਿਰ ਉੱਥੇ ਹੀ ਗੱਲ ਆਉਂਦੀ ਸਰ, ਜਿਹੜਾ ਪਰਿਵਾਰ ਹੁੰਦਾ ਜਾਂ ਸਮਾਜ ਹੁੰਦਾ, ਪਹਿਲਾਂ ਉਹ ਘਰ ਤੋਂ ਹੁੰਦਾ, ਘਰ ਤੋਂ ਮੁਹੱਲੇ ਵਿੱਚ ਜਾਂਦਾ, ਫਿਰ ਸਿਟੀ 'ਚ ਜਾਂਦਾ, ਫਿਰ ਸ਼ਹਿਰ 'ਚ, ਸਟੇਟ ਅਤੇ ਫਿਰ ਆਪਾਂ ਕੰਟਰੀ ਦੀ ਗੱਲ ਕਰਦੇ ਹਾਂ।
ਜੀ
ਆਪਾਂ ਸਰ ਹਰ ਪਾਸੇ ਮੈਨੂੰ ਐਂ ਲੱਗਦਾ ਅਸੀਂ ਫੇਲ ਹੋ ਚੁੱਕੇ ਹਾਂ, ਫੇਲ ਹੋਏ ਹੋਏ ਹਾਂ ਸਰ ਅਸੀਂ।
ਬਿਲਕੁਲ ਜੀ। ਹਾਂ ਹਾਂ
ਜੇ ਅਸੀਂ ਘਰ ਤੋਂ ਬੱਚੇ ਨੂੰ ਮੋਰਲ ਐਜੂਕੇਸ਼ਨ ਦਿੱਤੀ ਨਹੀਂ। ਸਰ ਮੈਂ ਇੱਕ ਫੈਮਿਲੀ ਨੂੰ ਜਾਣਦੀ ਹਾਂ, ਉਹ ਸ਼ਰੇਆਮ ਆਪਣੇ ਘਰ 'ਚ ਸ਼ਰਾਬ ਪੀਂਦੇ ਨੇ ਜੀ, ਠੀਕ ਹੈ। ਉਹ ਗਲਾਸ ਦੇ ਵਿੱਚ ਦੋ ਬੂੰਦਾਂ ਪਈਆਂ ਹੁੰਦੀਆਂ ਲਾਸਟ, ਆਪਣੇ ਪੋਤੇ ਨੂੰ ਕਹਿੰਦੇ ਨੇ ਵੀ ਪੀ ਲੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੂੰ ਛੋਟੇ ਜਿਹੇ ਬੱਚੇ ਨੂੰ ਆਪ ਹੀ ਲੱਤ ਲਗਾਈ ਜਾ ਰਹੇ ਹੋ। ਉਹਦੀ ਦਾਦੀ ਕਹਿੰਦੀ ਵੀ ਨਹੀਂ ਆਹ ਠੀਕ ਨਹੀਂ, ਆਪਣੇ ਹਸਬੈਂਡ ਨੂੰ ਕਹਿੰਦੇ, ਦਾਦਾ ਕਹਿੰਦਾ ਕੋਈ ਗੱਲ ਨਹੀਂ। ਅਤੇ ਸਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ, ਉਸ ਬੰਦੇ ਦੇ ਤਿੰਨ ਬੱਚੇ ਨੇ, ਤਿੰਨੋਂ ਬੱਚੇ ਆਪਣੇ ਪਿਓ ਦੇ ਨਾਲ ਬੈਠ ਕੇ ਰੋਜ਼ ਸ਼ਾਮ ਨੂੰ ਸ਼ਰਾਬ ਪੀਂਦੇ ਨੇ ਜੀ। ਤੁਸੀਂ ਕੀ ਕਰ ਲਓਗੇ ਸਰ? ਵਿੱਚ ਘਰ ਦੇ ਵਿੱਚ ਪੋਤੇ ਵੀ ਪੋਤੀਆਂ ਵੀ ਨੇ, ਨੂੰਹਾਂ ਵੀ ਦੇਖਦੀਆਂ, ਫਿਰ ਨੂੰਹਾਂ ਵੀ ਆਪ ਜਦੋਂ ਕਲੱਬਾਂ 'ਚ ਜਾਂਦੀਆਂ ਉਹਨਾਂ ਨੂੰ ਲੱਗਦਾ ਜੀ ਸਾਡੇ ਸਾਰਾ ਪਰਿਵਾਰ ਹੀ ਪੀਂਦਾ, ਫਿਰ ਕੀ ਹੋਗਾ ਜੇ ਅਸੀਂ ਸ਼ੈਂਪੇਨ ਪੀ ਲਈ, ਫਿਰ ਕੀ ਹੋਗਾ ਜੇ ਅਸੀਂ ਫਰੂਟ ਬੀਅਰ ਪੀ ਲਈ। ਸਰ ਜੜ੍ਹ ਘਰ ਤੋਂ ਹੀ ਬਣੀ ਜਾ ਰਹੀ ਆ।
ਜੀ।
ਅਤੇ ਫਿਰ ਫਿਰ ਜਦੋਂ ਫਿਰ ਸਕੂਲਾਂ 'ਚ ਜਾਂਦੇ ਨੇ, ਉਹੀ ਉਹ ਉਸ ਤਰ੍ਹਾਂ ਦੀ ਐਟਮੋਸਫੇਅਰ ਵਾਲੇ ਬੱਚੇ, ਅਮੀਰ ਘਰਾਂ ਦੇ ਬੱਚੇ ਉੱਥੇ ਇਕੱਠੇ ਹੋ ਜਾਂਦੇ ਨੇ, ਫਿਰ ਉਹ ਆਪਸ 'ਚ ਗੱਲ ਕਰਦੇ ਨੇ ਕਿ ਤੁਹਾਡੇ ਘਰ ਕੀ ਹੈ। ਫਿਰ ਸਰ ਇੱਥੋਂ ਤੱਕ ਵੀ ਕਹਿੰਦੇ ਨੇ ਵੀ ਜਿਹੜੀ ਪਾਰਟੀ ਦੇ ਵਿੱਚ ਨੋਨ ਵੈਜ ਨਹੀਂ, ਜਿਹੜੀ ਪਾਰਟੀ ਦੇ ਵਿੱਚ ਦਾਰੂ ਸ਼ਰਾਬ ਨਹੀਂ, ਉਹ ਵਿਆਹ ਥੋੜ੍ਹੀ ਹੋ ਗਿਆ, ਅਸੀਂ ਤਾਂ ਜਾਂਦੇ ਨਹੀਂ ਜੀ। ਕਹਿੰਦੇ ਸਾਡੇ ਵਰਗਿਆਂ ਨੂੰ ਕਹਿੰਦੇ ਤੁਸੀਂ ਘਾਹ ਫੂਸ ਖਾਣ ਵਾਲੇ ਲੋਕੀ ਹੋ। ਮੈਂ ਕਿਹਾ ਜੀ ਅਸੀਂ ਘਾਹ ਘਾਹ ਫੂਸ ਖਾਣ ਵਾਲੇ ਹੀ ਚੰਗੇ ਹਾਂ।
ਦੇਖੋ ਕਿਹੜਾ ਸੱਭਿਆਚਾਰ ਸਿਰਜਿਆ ਜਾ ਰਿਹਾ, ਪਰੋਸਿਆ ਜਾ ਰਿਹਾ ਸਾਡੇ ਸਾਹਮਣੇ, ਹੈ ਨਾ।
ਬਿਲਕੁਲ ਸਰ, ਬਿਲਕੁਲ ਬਿਲਕੁਲ, ਹਾਂਜੀ
ਇਹ ਇੱਕ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਸਾਨੂੰ ਉਹ ਪਛਾਣਨੀਆਂ ਪੈਣਗੀਆਂ, ਉਹ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਚਾਹੁੰਦੀਆਂ ਕਿ ਇਹਨਾਂ ਨੂੰ ਅਸੀਂ ਜਿਹੜੀਆਂ ਇਹ ਨਸ਼ੇ ਆ, ਇਹ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਇਹਨਾਂ ਦੇ ਸੱਭਿਆਚਾਰ ਦਾ, ਇਹਨਾਂ ਦੀ ਜੀਵਨ ਸ਼ੈਲੀ ਦਾ ਹਿੱਸਾ ਬਣਾ ਦਈਏ, ਇਹ ਤਾਂ ਕਿ ਇਹ ਲੋਕ ਇਹਦੇ ਵਿੱਚੋਂ ਨਿਕਲ ਹੀ ਨਾ ਸਕਣ।
ਬਿਲਕੁਲ, ਪਛਾਣਨੀਆਂ ਪੈਣਗੀਆਂ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਪਛਾਣਨੀਆਂ ਪੈਣਗੀਆਂ।
ਇਹ ਸਾਨੂੰ ਤਾਕਤਾਂ ਪਛਾਣਨੀਆਂ ਪੈਣਗੀਆਂ।
ਪਰ ਸਰ ਪਹਿਲਾਂ ਘਰ ਤੋਂ ਹੀ ਸ਼ੁਰੂਆਤ ਕਰਨੀ ਪਏਗੀ ਵੀ ਘਰ ਦਾ ਮਾਹੌਲ ਕਿੱਦਾਂ ਦਾ, ਘਰ ਵਿੱਚ ਕਿਹੋ ਜਿਹੇ ਬੰਦੇ ਨੇ ਉੱਥੋਂ, ਕਿਉਂਕਿ ਜੇ ਘਰੋਂ ਘਰ ਵਿੱਚ ਹੋਏਗਾ ਤਾਂ ਸਰ ਉਹਦਾ ਅਸਰ ਕਿਸੇ ਨਾ ਕਿਸੇ 'ਤੇ ਹੋ।
ਉਹੀ, ਹਾਂ ਬਿਲਕੁਲ।
ਠੀਕ ਹੈ ਸਰ, ਜਿਵੇਂ ਆਪਣੀਆਂ ਪੰਜ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਤੁਹਾਡੇ ਫੈਮਿਲੀ ਮੈਂਬਰ ਦਸ ਨੇ ਜਾਂ ਪੰਜ ਨੇ, ਸਾਰੇ ਨਹੀਂ ਨਸ਼ੇ ਕਰਨ ਵਾਲੇ, ਕੋਈ ਇੱਕ ਅੱਧਾ ਤਾਂ ਪਕੜ ਹੀ ਲਏਗਾ ਨਾ ਉਸਨੂੰ, ਚਾਹੇ ਉਹ ਸਰ ਉਹ ਕਿਸੇ ਕਮਜ਼ੋਰੀ ਦੀ ਹਾਲਤ ਵਿੱਚ ਪਕੜੇ। ਅਤੇ ਸਰ ਜੇ ਤੁਸੀਂ ਇੰਟਰੈਕਸ਼ਨ ਕਰੋਗੇ ਉਹਨਾਂ ਦੇ ਨਾਲ, ਜੇ ਉਹਨੂੰ ਕੋਈ ਦੁੱਖ ਹੋਏਗਾ, ਬਜਾਏ ਕਿ ਉਹਨੂੰ ਨਸ਼ੇ ਵਾਲੇ ਪਾਸੇ ਲੈਣ, ਉਹਦੇ ਨਾਲ ਬੈਠ ਕੇ ਗੱਲਬਾਤ ਕਰੋ, ਕਨਵਰਸੇਸ਼ਨ ਕਰੋ, ਟੇਬਲ ਟਾਕ ਕਰੋ, ਉਹੀ ਨਹੀਂ ਸਾਡੇ ਕੋਲ ਹੈਗੀ। ਤਾਂ ਹੀ ਸਰ ਮੈਂ ਬਾਰ ਬਾਰ ਇਸੇ ਗੱਲ 'ਤੇ ਸਟ੍ਰੈਸ ਦੇ ਰਹੀ ਹਾਂ ਕਿ ਮੇਨ ਤਾਂ ਘਰ ਦਾ ਮਾਹੌਲ ਚਾਹੀਦਾ। ਘਰ ਵਾਲੇ ਜੇ ਠੀਕ ਨੇ, ਸਮਾਜ ਆਪਣੇ ਆਪ ਸਹੀ ਬਣ ਜਾਏਗਾ ਸਰ।
ਬਿਲਕੁਲ ਜੀ, ਤੁਸੀਂ ਜਿਹੜੀ ਗੱਲ, ਮੈਂ ਆਪਣੇ ਲਫ਼ਜ਼ਾਂ 'ਚ ਜੇ ਤੁਹਾਡੀ ਗੱਲ ਨੂੰ ਕਹਾਂ ਕਿ ਜਿੰਨੀ ਦੇਰ ਬੱਚੇ ਦੇ ਅੰਦਰਲਾ ਖਲਾ ਅਸੀਂ ਨਹੀਂ ਭਰਦੇ, ਜਿੰਨੀ ਦੇਰ ਉਹਦੀ ਦੁਚਿੱਤੀ ਨੂੰ ਅਸੀਂ ਖਤਮ ਨਹੀਂ ਕਰਦੇ, ਜਿੰਨੀ ਦੇਰ ਅਸੀਂ ਉਹਦੀ ਅਪਰੋਚ, ਉਹਦਾ ਜੋ ਦ੍ਰਿਸ਼ਟੀਕੋਣ ਆ, ਉਹਦੀ ਜੋ ਪਹੁੰਚ ਹੈ, ਉਹਨੂੰ ਸਪਸ਼ਟ ਨਹੀਂ ਬਣਾਉਂਦੇ, ਅਸੀਂ ਉਹਨੂੰ ਸਿਖਾਉਂਦੇ ਨਹੀਂ ਕਿ ਤੂੰ ਕਿਵੇਂ ਬਣਾਉਣੀ ਆ, ਤਾਂ ਸ਼ਾਇਦ ਇਹਨਾਂ ਚੀਜ਼ਾਂ ਦਾ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਦੁਸ਼ਮਣ ਬਹੁਤ ਤਾਕਤਵਰ ਹੈ।
ਹਾਂਜੀ, ਭਰਦੇ, ਹਾਂਜੀ ਬਿਲਕੁਲ, ਹਾਂਜੀ ਨਹੀਂ ਕਰਦੇ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਬਣੀ ਬਣਾਉਣੀ ਹੈ, ਹਾਂਜੀ ਹਾਂ, ਬਿਲਕੁਲ, ਬਹੁਤ ਤਾਕਤਵਰ, ਬਿਲਕੁਲ ਜੀ, ਹਾਂਜੀ। ਸਰ, ਇੱਕ ਮੈਂ ਤੁਹਾਨੂੰ ਹੋਰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂਗੀ ਕਿ ਜੇ ਪੇਰੈਂਟਸ ਜਾਂ ਫੈਮਿਲੀ ਮੈਂਬਰ ਬੱਚਿਆਂ ਵੱਲ ਧਿਆਨ ਦੇਣ ਤਾਂ ਉਹਨਾਂ ਨੂੰ ਕਿਸੇ ਗੇਮ ਵਾਲੇ ਪਾਸੇ ਲਗਾ ਸਕਦੇ ਨੇ।
ਜੀ।
ਸਕੂਲ ਤੋਂ ਬਾਅਦ ਆਏ, ਹੋਮਵਰਕ ਕੀਤਾ, ਬੱਚੇ ਨੂੰ ਲੈ ਕੇ ਚਲੋ ਆਓ ਆਪਾਂ ਗਰਾਊਂਡ 'ਚ ਖੇਡੀਏ, ਜਾਂ ਫੈਮਿਲੀ ਮੈਂਬਰ ਹੀ ਆਓ ਆਪਾਂ ਕੋਈ ਅੱਜ ਆਹ ਗੇਮ ਖੇਡਦੇ, ਟੈਨਿਸ ਖੇਡਦੇ ਹਾਂ, ਫੁੱਟਬਾਲ ਖੇਡਦੇ ਹਾਂ। ਆਪਾਂ ਇਹ ਦੇਖਦੇ ਨਹੀਂ, ਕਲਚਰ ਹੈ ਹੀ ਨਹੀਂ ਗਾ ਸਰ।
ਮੈਂ ਇਹੀ ਗੱਲ ਅੱਗੇ ਕੰਟੀਨਿਊ ਕਰਨ ਲੱਗਾ ਸੀ ਮੈਂ ਕਿ ਜਿਹੜਾ ਨਾ ਖਲਾ ਅੰਦਰਲਾ, ਉਹ ਕਿਸੇ ਤਰੀਕੇ ਵੀ ਨਹੀਂ ਅਸੀਂ ਭਰ ਰਹੇ।
ਹਾਂਜੀ
ਦੇਖੋ, ਬੱਚੇ ਨੂੰ ਤੁਸੀਂ ਲਿਟਰੇਚਰ ਪੜ੍ਹਨ 'ਤੇ ਲਾ ਦਿਓ, ਚੰਗਾ ਸੰਗੀਤ, ਸੰਗੀਤ ਸਿਰਫ ਉਹੀ ਨਹੀਂ ਹੈ ਜੋ ਬਜ਼ਾਰੂ ਹੈਗਾ, ਹੈ ਨਾ, ਚੰਗਾ ਸੰਗੀਤ ਆ, ਚੰਗੀਆਂ ਫਿਲਮਾਂ, ਮੈਂ ਫਿਲਮ ਨੂੰ ਲਿਟਰੇਚਰ ਦਾ ਹੀ ਹਿੱਸਾ ਮੰਨਦਾ।
ਹਾਂਜੀ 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 ਹਾਂ, ਬਜ਼ਾਰੂ ਹੈ, ਹਾਂਜੀ ਹਾਂਜੀ ਬਿਲਕੁਲ, ਮੈਂ ਵੀ ਮੰਨਦੀ ਹਾਂ ਸਰ, ਬਿਲਕੁਲ
ਬੱਚੇ ਨੂੰ ਬੱਚੇ ਨੂੰ ਅਸੀਂ ਲਿਖਣ 'ਤੇ ਲਾਈਏ ਕਿ ਤੂੰ ਕੁਛ ਵੱਖਰਾ ਕਰ, ਕੁਛ ਲਿਖ, ਤੂੰ ਕੁਛ ਕ੍ਰੀਏਟ ਕਰ।
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਦੇਖੋ, ਹਰ ਬੱਚਾ ਕਿਤੇ ਨਾ ਕਿਤੇ ਇਹ ਚਾਹੁੰਦਾ ਕਿ ਉਹ ਕੁਛ ਵੱਖਰਾ ਕਰੇ, ਉਹ ਆਪਣੀ ਪਛਾਣ ਚਾਹੁੰਦਾ, ਠੀਕ ਆ।
ਕਰੇ, ਹਾਂਜੀ ਬਿਲਕੁਲ, ਆਪਣੀ ਪਛਾਣ ਬਣਾਵੇ, ਬਿਲਕੁਲ, ਹਾਂਜੀ ਹਾਂਜੀ
ਉਹ ਪਛਾਣ ਸ਼ਾਇਦ ਇਹ ਅੰਦਰਲੀ ਫਰਸਟ੍ਰੇਸ਼ਨ ਹੁੰਦੀ ਜਦੋਂ ਉਹ ਪਛਾਣ ਨਹੀਂ ਬਣਾ ਪਾਉਂਦਾ, ਉਹ ਕੁਛ ਨਹੀਂ, ਕਿਉਂਕਿ ਸੁਪਨੇ ਸਾਰੇ ਬੱਚੇ ਦੇਖਦੇ ਆ।
ਬਣ ਪਾ ਪਾਉਂਦਾ, ਹਾਂਜੀ ਹਾਂਜੀ ਹਾਂਜੀ, ਸਾਰੇ ਬਿਲਕੁਲ, ਹਾਂਜੀ
ਫਿਰ ਫਿਰ ਉਸ ਫਰਸਟ੍ਰੇਸ਼ਨ ਦੇ ਵਿੱਚੋਂ ਜਿਹੜਾ ਇਹ ਨਸ਼ਾ, ਇਹ ਇੱਕ ਮੈਂਟਲ ਮੈਕੈਨਿਜ਼ਮ ਦੇ ਢੰਗ ਨਾਲ ਉੱਭਰਦਾ, ਪਰ ਮੁੜ ਕੇ ਫਿਰ ਇਹ ਇੱਕ ਬਿਮਾਰੀ ਬਣ ਜਾਂਦਾ, ਇੱਕ ਉਹਦੀ addiction ਹੋ ਜਾਂਦੀ ਆ,
ਹੂੰ ਜੀ ਬਾਹਰ ਉੱਭਰਦਾ, ਹਾਂਜੀ ਹਾਂਜੀ, ਫਿਰ addiction ਹੋ ਜਾਂਦੀ ਹੈ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ
ਹੈ ਨਾ। ਅਤੇ ਇਹਦੇ ਲਈ ਅਸੀਂ ਤੁਸੀਂ ਬਹੁਤ ਵਧੀਆ ਸਾਰੀਆਂ ਜਿਹੜੀਆਂ ਗੱਲਾਂ, ਜਿਹੜੀਆਂ ਬੜੀਆਂ ਗਰਾਊਂਡ ਲੈਵਲ ਦੀਆਂ, ਬੜੀਆਂ ਜ਼ਮੀਨੀ ਪੱਧਰ ਦੀਆਂ ਸਾਰੀਆਂ ਇਹ ਹਕੀਕਤ ਹਕੀਕਤ ਹਕੀਕਤਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ, ਜ਼ਮੀਨੀ ਪੱਧਰ ਦੀਆਂ ਤੁਸੀਂ ਸਾਰੀਆਂ ਗੱਲਾਂ ਇਹ ਕੀਤੀਆਂ। ਅਤੇ ਤੁਸੀਂ ਅਖੀਰ ਦੇ ਵਿੱਚ ਅਸੀਂ ਇਸ ਗੱਲ 'ਤੇ ਆਈਏ ਕਿ ਇਹਦੇ ਲਈ ਇੱਕ ਜੇ ਤੁਸੀਂ ਇੱਕ ਪ੍ਰੋਪਰ ਸਾਨੂੰ ਦੱਸ ਸਕੋ ਕਿ ਇਹਦੇ ਲਈ ਸਾਨੂੰ ਇੱਕ ਫੈਮਿਲੀ ਤੋਂ ਲੈ ਕੇ ਸਾਡਾ ਸਮਾਜ, ਮਤਲਬ ਫੈਮਿਲੀ ਤੋਂ ਬਾਅਦ ਮੁਹੱਲਾ, ਮੁਹੱਲੇ ਤੋਂ ਬਾਅਦ ਸਾਡਾ ਜਿਹੜਾ ਸਮਾਜ ਹੋ ਗਿਆ, ਸਮਾਜ ਤੋਂ ਅੱਗੇ ਚਾਹੇ ਉਹ ਐਡਮਿਨਿਸਟ੍ਰੇਸ਼ਨ ਆ, ਚਾਹੇ ਪੁਲਿਸ ਆ ਜਾਂ ਸਰਕਾਰ ਆ, ਤੁਹਾਡੇ ਹਿਸਾਬ ਨਾਲ ਜੇ ਇਹਨਾਂ ਦੀ ਕੋਆਰਡੀਨੇਸ਼ਨ, ਮਤਲਬ ਤੁਹਾਡੇ ਮੁਤਾਬਕ ਕੋਆਰਡੀਨੇਸ਼ਨ ਦੀ ਕਮੀ ਆ, ਤਾਲਮੇਲ ਦੀ ਤਾਲਮੇਲ ਦੀ ਕਮੀ ਆ, ਅਤੇ
ਹਾਂਜੀ ਬਿਲਕੁਲ, ਹਾਂਜੀ ਜੀ ਬਿਲਕੁਲ, ਕੋਆਰਡੀਨੇਸ਼ਨ ਦੀ ਕਮੀ ਹੈ ਸਰ ਬਸ। ਹਾਂਜੀ ਸਰ, ਤਾਲਮੇਲ ਦੀ ਕਮੀ ਹੈ। ਪ੍ਰੋਜੈਕਟਸ ਬਹੁਤ ਨੇ, ਬਹੁਤ ਸੁਚਾਰੂ ਨੇ, ਪ੍ਰੋਗਰੈਸਿਵ ਨੇ, ਕੰਸਟਰਕਟਿਵ ਨੇ, ਕੰਮ ਹੋ ਸਕਦਾ, ਪਰ ਇਹ ਹੈ ਕਿ ਕੋਆਰਡੀਨੇਸ਼ਨ ਨਾ ਹੋਣ ਕਰਕੇ ਉਹ ਸਿਰੇ ਨਹੀਂ ਚੜ੍ਹ ਪਾਉਂਦੇ ਸਰ।
ਇਹ ਤਾਲਮੇਲ ਕਿਵੇਂ ਬਣੇ?
ਹਾਂਜੀ
ਅਸੀਂ ਇਹ ਸਮਝਦੇ ਹਾਂ ਕਿ ਇੱਕ ਫੈਮਿਲੀ ਤੋਂ ਸ਼ੁਰੂ ਹੋਣੀ ਗੱਲ, ਇਹ ਤਾਲਮੇਲ ਕਿਵੇਂ ਬਣੇ, ਇਹਨੂੰ ਥੋੜ੍ਹਾ ਜਿਹਾ ਤੁਸੀਂ ਸੰਖੇਪ ਦੇ ਵਿੱਚ।
ਹਾਂਜੀ, ਦੇਖੋ ਸਰ, ਹਾਂਜੀ ਸਰ, ਤਾਲਮੇਲ ਜਿਵੇਂ ਮੈਂ ਪਹਿਲਾਂ ਹੀ ਕਿਹਾ ਸਰ, ਫੈਮਿਲੀ ਦਾ ਹੈੱਡ ਬੱਚਿਆਂ ਨੂੰ ਲੈ ਕੇ ਬੈਠੇ, ਇੱਕ ਦਿਨ ਫਿਕਸ ਕਰ ਲਏ ਵੀ ਅਸੀਂ ਅੱਜ ਸਾਰੇ ਪਰਿਵਾਰ ਨੇ ਇਕੱਠੇ ਬਹਿਣਾ, ਸਭ ਨੂੰ ਪੁੱਛਿਆ ਜਾਵੇ, ਭਾਈ ਤੇਰਾ ਕੋਈ ਇਸ਼ੂ ਹੈ ਅਤੇ ਸਭ ਕੁਝ ਤੇਰਾ ਠੀਕ ਜਿਹੜਾ ਹੈ ਚੱਲ ਰਿਹਾ।
ਜੀ।
ਅਤੇ ਸਰ ਇੱਕ ਮੈਂ ਹੋਰ ਕਹਾਂਗੀ ਕਿ ਜੇ ਪੋਸੀਬਲ ਹੋ ਸਕੇ, ਮੈਨੂੰ ਐਂ ਲੱਗਦਾ ਜੇ ਸਾਂਝੇ ਪਰਿਵਾਰ ਦੁਬਾਰਾ ਤੋਂ ਆ ਜਾਣਗੇ ਨਾ ਸਰ, ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਏਗਾ ਸਰ।
ਬਿਲਕੁਲ ਬਿਲਕੁਲ ਜੀ, ਇਹ ਅੱਜ ਦੇ ਸਮੇਂ ਦੀ ਸਾਡੀ ਜ਼ਰੂਰਤ ਹੈ ਸਮਾਜ ਦੀ।
ਬਿਲਕੁਲ ਨੀਡ ਆਫ the R ਹੈ ਸਰ ਜੀ, ਮੈਂ ਇਹ ਕਹਾਂਗੀ ਜੀ।
ਸਾਡੀ ਜੀ ਮੈਮ, ਮੈਂ ਸਾਡੀ ਨਾ ਇੱਕ ਸਮੱਸਿਆ ਰਹੀ, ਅਸੀਂ ਇਹ ਦੁਖਾਂਤ ਰਿਹਾ ਸਾਡਾ ਕਿ ਅਸੀਂ ਵੈਸਟਰਨ ਨੂੰ ਮਾਡਰਨ ਸਮਝ ਲਿਆ।
ਹਾਂਜੀ ਜੀ, ਬਿਲਕੁਲ, ਹਾਂਜੀ ਹਾਂ, ਕਿਉਂਕਿ ਸਰ ਉੱਥੇ ਵੈਸਟਰਨ ਤਾਂ ਇਹ ਹੈ, ਚੌਦਾਂ ਸਾਲ ਦਾ ਲੜਕਾ ਲੜਕੀ ਹੈ, ਉਹਨਾਂ ਨੂੰ ਇੰਡੀਪੈਂਡੈਂਸ ਦੇ ਦਿੰਦੇ ਨੇ। ਸਾਡੇ ਬੱਚੇ ਵੀ ਇਹ ਕਹਿੰਦੇ ਸਾਨੂੰ ਉਹ ਮਿਲ ਜਾਣ, ਉਹ ਹੀ ਨਹੀਂ ਪਤਾ ਕਿ ਉਹ ਕੰਟਰੀ ਦਾ ਇਨਵਾਇਰਮੈਂਟ, ਉਹਨਾਂ ਦੇ ਹਾਲਾਤ ਹੋਰ ਤਰ੍ਹਾਂ ਦੇ ਨੇ, ਉਹ ਛੱਡ ਦਿੰਦੇ ਨੇ ਬਹੁਤ। ਉਹ ਮੈਂ ਨਹੀਂ ਕਹਿੰਦੀ ਉੱਥੇ ਨਸ਼ੇ ਨਹੀਂ ਹੈਗੇ, ਉੱਥੇ ਵੀ ਹੈਗੇ ਨੇ, ਪਰ ਉਹਨਾਂ ਨੂੰ ਪਤਾ ਆਪਣੀ ਰਿਸਪੋਂਸੀਬਿਲਟੀ ਦਾ। ਇੱਥੇ ਜਦੋਂ ਮਾਂ ਪਿਓ ਕੋਲ ਪੈਸਾ ਹੁੰਦਾ, ਇੱਥੇ ਬੱਚੇ ਰਿਸਪੋਂਸੀਬਿਲਟੀ ਸਮਝ ਨਹੀਂ। ਸਰ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਲੱਗਦੀ ਆ, ਕੰਮ ਹੀ ਨਹੀਂ ਹੱਥੀਂ ਕਰਨਾ ਚਾਹੁੰਦੇ। ਉਹਨੂੰ ਕਹਿੰਦੇ ਪਾਣੀ ਦਾ ਗਲਾਸ ਆਪ ਨਹੀਂ ਲੈਣਾ, ਨੌਕਰ ਲੈ ਕੇ ਆਊਗਾ।
ਇਹ ਕੀ ਸਾਡੀਆਂ ਮਾਵਾਂ ਇਹਦੇ ਲਈ ਜ਼ਿੰਮੇਵਾਰ ਨਹੀਂ? ਹਾਲਾਂਕਿ ਸਾਡਾ ਵਿਸ਼ਾ ਹੋਰ ਹਟ ਗਿਆ ਕਿ ਮਾਵਾਂ ਜ਼ਿੰਮੇਵਾਰ ਨਹੀਂ।
ਬਿਲਕੁਲ ਜੀ, ਹੈ ਹੈਗੀ ਆ ਬਿਲਕੁਲ ਸਰ, ਮੈਨੂੰ ਲੱਗਦਾ ਬਿਲਕੁਲ।
ਮਾਂ ਕਿਉਂ ਇੱਕ ਬੇਟੀ ਔਰ ਬੇਟੇ ਨੂੰ ਉਹ ਇਹ ਫਰਕ ਰੱਖ ਕੇ ਕਿਉਂ ਪਾਲਦੀ ਹੈ
ਹਾਂਜੀ, ਫਰਕ ਕਿਉਂ ਰੱਖਦੀ ਹੈ? ਮੁੰਡੇ ਨੂੰ ਤਾਂ ਕਹਿੰਦੇ ਭਾਵੇਂ ਤੂੰ ਰਾਤੀ ਦਸ ਵਜੇ ਆ ਜਾ, ਕੁੜੀ ਨੂੰ ਕਹਿੰਦੇ ਸੱਤ ਵਜੇ ਤੋਂ ਬਾਹਰ ਨਹੀਂ ਜਾਣਾ ਬਾਹਰ।
ਬਾਹਰ? ਹਾਂਜੀ,
ਹਾਂਜੀ, ਸੱਤ ਵਜੇ ਤੱਕ ਮੁੜ ਕੇ ਆ ਜੀ। ਸੌ ਵਾਰੀ ਉਹਨੂੰ ਫੋਨ ਕੀਤਾ ਜਾਏਗਾ। ਕਿ ਮਾਂ ਦਾ ਫਰਜ਼ ਨਹੀਂ ਬਣਦਾ ਕਿ ਮੁੰਡੇ ਨੂੰ ਵੀ ਪੁੱਛੇ, ਭਾਈ ਤੂੰ ਕਿੱਥੇ ਗਿਆ, ਕਿਹੜੀ ਪਾਰਟੀ 'ਚ ਗਿਆ, ਗੱਲ ਕਰਾ, ਕੀ ਕਰ ਰਹੇ ਹੋ ਤੁਸੀਂ? ਨਹੀਂ ਪੁੱਛਦੀਆਂ ਸਰ।
ਇਹ ਸਮਾਜ, ਇਹ ਐਨਵਾਇਰਮੈਂਟ ਅਸੀਂ ਸਿਰਜਿਆ
ਜੀ ਜੀ ਬਿਲਕੁਲ, ਅਸੀਂ ਵੀ ਸਿਰਜਿਆ ਸਰ। ਸਰ ਜਿਵੇਂ ਇੱਕ ਕਹਿੰਦੇ ਨਾ ਕਹਾਵਤ ਪੰਜਾਬੀ ਦੀ ਕਿ ਜਿਹੜੀਆਂ ਨੇ ਤੁਸੀਂ ਜਿਹੜੀਆਂ ਗੱਠਾਂ ਹੱਥਾਂ ਨਾਲ ਪਾਈਆਂ ਨਾ, ਹੁਣ ਉਹ ਮੂੰਹ ਨਾਲ ਵੀ ਨਹੀਂ ਖੁੱਲ੍ਹਦੀਆਂ ਪਈਆਂ।
ਔਰ ਇਸ ਮੂੰਹ ਨਾਲ ਖੋਲ੍ਹਣੀਆਂ। ਹਾਂ
ਬੁਰੇ ਹਾਲ ਹੋ ਗਏ ਨੇ, ਅਸੀਂ ਮੂੰਹ ਨਾਲ ਵੀ ਉਹਨਾਂ ਨੂੰ ਖੋਲ੍ਹ ਨਹੀਂ ਸਕਦੇ। ਮੂੰਹ ਨਾਲ ਮੈਂ ਦੋ ਚੀਜ਼ਾਂ ਲੈਣੀਆਂ, ਵਿਚਾਰ ਵੀ ਕਵਾਂਗੀ ਅਤੇ ਮੈਂ ਐਕਸ਼ਨ ਵੀ ਕਵਾਂਗੀ। ਸਰ ਅਸੀਂ ਕਰ ਹੀ ਨਹੀਂ ਪਾ ਰਹੇ।
ਜੀ ਜੀ
ਜਿਵੇਂ ਆਪਾਂ ਕਹਿੰਦੇ ਨਾ ਬੇਵੱਸ ਹੋ ਗਿਆ, ਪਰ ਸਰ ਅਸੀਂ ਬੇਵੱਸ ਨਹੀਂ ਹੋਣਾ। ਜੇ ਅਸੀਂ ਬੇਵੱਸ ਹੋ ਗਏ ਤਾਂ ਸਾਡਾ ਸਮਾਜ ਬਿਲਕੁਲ ਗਿਰਾਵਟ ਵੱਲ ਚਲਾ ਜਾਏਗਾ। ਸਾਨੂੰ ਜਿਹੜਾ ਹੈ ਨਸ਼ੇ ਤੋਂ ਮੁਕਤ ਕਰਨ ਦਾ ਝੰਡਾ ਹੈ ਜਿਹੜਾ ਮੁਹਿੰਮ, ਉਸ ਨੂੰ ਜਿੰਦਾ ਰੱਖਣਾ, ਇਸ ਝੰਡੇ ਨੂੰ ਅਸੀਂ ਲਹਿਰਾਉਣਾ ਅਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਇਸ ਹਨੇਰੇ ਖੂਹ ਦੇ ਵਿੱਚੋਂ ਬਾਹਰ ਕੱਢ ਕੇ ਉਹਨੂੰ ਬਾਹਰਲੀ ਦੁਨੀਆ ਦਿਖਾਣੀ, ਕਾਕਾ ਆਹ ਦੇਖ, ਬੱਚੇ ਆਹ ਦੇਖ, ਬਾਹਰ ਵੀ ਬਹੁਤ ਕੁਛ ਹੈ ਤੇਰੇ ਇੰਟਰਸਟ ਦਾ। ਕਿਤਾਬਾਂ ਬੁਲਾਉਂਦੀਆਂ ਨੇ, ਲਾਇਬ੍ਰੇਰੀਆਂ ਨੇ। ਕਿਉਂਕਿ ਸਰ ਮੈਂ ਇਹ ਮੰਨਦੀ ਹਾਂ ਕਿ ਜਿਹੜੀਆਂ ਕਿਤਾਬਾਂ ਨੇ ਉਹ ਤੁਹਾਡੇ ਪਰਮਾਨੈਂਟ ਫਰੈਂਡ ਨੇ। ਮਾਂ ਪਿਓ ਜਾਂ ਨਹੀਂ, ਟੀਚਰ ਤੁਸੀਂ ਰਿਟਾਇਰ ਹੋ ਗਿਆ, ਪਰ ਕਿਤਾਬਾਂ ਤੁਹਾਡੇ ਨਾਲ ਨੇ।
ਜੀ ਬਿਲਕੁਲ ਜੀ ਜੀ
ਜਿਹੜੀ ਤੁਹਾਡੀ ਕਿਤਾਬ ਸੀ, ਕਿਤਾਬ ਨੂੰ ਆਪਣਾ ਫਰੈਂਡ ਬਣਾ। ਜਿਹੜੀ ਕਿਤਾਬ ਤੁਹਾਨੂੰ ਪਸੰਦ ਹੈ, ਦੇਖੋ ਸਰ ਸਟੇਟ ਆਫ ਮਾਈਂਡ 'ਤੇ ਡਿਪੈਂਡ ਕਰਦਾ। ਤੁਸੀਂ ਇੱਕ ਕਿਤਾਬ ਕੋਈ ਪੜ੍ਹੀ, ਪਹਿਲੀ ਵਾਰ ਤੁਹਾਡੀ ਸਟੇਟ ਆਫ ਮਾਈਂਡ ਹੋਰ ਸੀ, ਉਹ ਤੁਹਾਨੂੰ ਹੋਰ ਸਿੱਖਿਆ ਦਿੱਤੀ। ਜਦੋਂ ਤੁਹਾਡੀ ਸਟੇਟ ਆਫ ਮਾਈਂਡ ਹੋਰ ਹੈ, ਜਿਹੜੀ ਕਿਤਾਬ ਤੁਹਾਨੂੰ ਪਸੰਦ ਹੈ, ਮੈਨੂੰ ਲੱਗਦਾ ਉਹਨੂੰ ਭਾਵੇਂ ਦਸ ਵਾਰੀ ਪੜ੍ਹ ਲਓ, ਉਹ ਉਹਨਾਂ ਤੁਹਾਡਾ ਮੋਰਾਲ ਅਪ ਕਰੇਗੀ। ਅਤੇ ਜੇ ਮੋਰਾਲ ਅਪ ਹੋਏਗਾ, ਤੁਹਾਡਾ ਕਰੈਕਟਰ, ਤੁਹਾਡੀ will power ਓਨੀ ਹੀ ਸਟਰੋਂਗ ਹੋਏਗੀ। ਤੁਸੀਂ ਗਲਤ ਰਸਤੇ 'ਤੇ ਤੁਰ ਵੀ ਨਹੀਂ ਸਕਦੇ। ਜੇ ਤੁਹਾਨੂੰ ਕੋਈ ਤੋਰਨ ਦਾ ਵੀ ਕੋਸ਼ਿਸ਼ ਕਰੇਗਾ, ਜਿਵੇਂ ਕਹਿੰਦੇ ਨਾ ਵੀ ਤੁਹਾਨੂੰ ਅੱਗ ਦੇ ਦਰਿਆ ਵਿੱਚ, ਇਹ ਅੱਗ ਦਾ ਦਰਿਆ ਹੈ ਨਸ਼ੇ, ਅੱਗ ਦੇ ਦਰਿਆ 'ਚ ਤੁਹਾਨੂੰ ਸੁੱਟ ਵੀ ਦਿੱਤਾ ਨਾ, ਤੁਸੀਂ ਉਸ ਦਰਿਆ 'ਚੋਂ ਵੀ ਬਚ ਕੇ ਬਾਹਰ ਆ ਜਾਓਗੇ।
ਹਾਂ, ਤੈਰ ਕੇ ਆ ਜਾਓਗੇ। ਬਿਲਕੁਲ ਜੀ, ਬਿਲਕੁਲ।
ਹਾਂਜੀ
ਨਹੀਂ, ਇਹ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ। ਅਸਲ ਦੇ ਵਿੱਚ ਉਹ ਖੁਮਾਰੀ ਮੈਂ ਨਸ਼ੇ ਤੋਂ ਅਗਲੀ ਇੱਕ ਜਿਹੜੀ ਗੱਲ ਕਰਦਾ, ਉਹ ਖੁਮਾਰੀ।
ਬਿਲ ਹਾਂਜੀ ਹਾਂਜੀ ਬਿਲਕੁਲ।
ਉਹ ਖੁਮਾਰੀ ਤੁਹਾਨੂੰ ਸੰਗੀਤ ਦੇ ਵਿੱਚੋਂ ਵੀ ਮਿਲ ਸਕਦੀ ਆ, ਉਹ ਲਿਟਰੇਚਰ ਦੇ ਵਿੱਚੋਂ ਵੀ ਮਿਲ ਸਕਦੀ ਆ, ਉਹ ਤੁਹਾਡੀ ਆਪਣੀ ਕਿਸੇ ਕ੍ਰੀਏਸ਼ਨ ਦੇ ਵਿੱਚੋਂ ਵੀ ਮਿਲ ਸਕਦੀ ਆ।
ਬਿਲਕੁਲ। ਬਿਲਕੁਲ। ਵਿੱਚੋਂ ਹੀ ਮਿਲ ਸਕਦੀ, ਹਾਂਜੀ।
ਉਹ ਨਸ਼ਾ ਸ਼ਾਇਦ ਸਭ ਤੋਂ ਵਧੀਆ ਨਸ਼ਾ ਹੁੰਦਾ।
ਬਿਲਕੁਲ, ਹਾਂਜੀ।
ਇਹ ਚੀਜ਼ਾਂ ਸਾਨੂੰ ਸਿਰਫ ਮਹਿਸੂਸ ਕਰਨ ਦੀ ਜ਼ਰੂਰਤ ਆ। ਦੂਸਰਾ ਮੈਂ ਇੱਕ ਮੰਨਦਾ ਜੀ ਕਿ ਅਸੀਂ ਅਸੀਂ ਪੰਜਾਬੀ ਬਹੁਤ ਬਹਾਦਰ, ਬਹੁਤ ਸੂਝਵਾਨ ਕੌਮ ਆ, ਜਿਹਨੇ ਸਦੀਆਂ ਤੱਕ ਦੁਸ਼ਮਣ ਦਾ ਮੁਕਾਬਲਾ ਕੀਤਾ, ਜਿਹਨੇ ਸਦੀਆਂ ਤੱਕ ਜੋ ਢਾਲ ਬਣ ਕੇ ਖੜ੍ਹੇ ਰਹੇ।
ਬਿਲਕੁਲ, ਹਾਂਜੀ। ਹਾਂਜੀ। ਹੂੰ। ਜੀ। ਬਿਲਕੁਲ ਜੀ।
ਸਾਡਾ ਸੱਭਿਆਚਾਰ, ਸਾਡਾ ਵਿਰਸਾ ਬਹੁਤ ਅਮੀਰ ਆ, ਬਹੁਤ ਤਾਕਤਵਰ ਆ।
ਜੀ। ਅਮੀਰ ਹੈ ਜੀ। ਜੀ।
ਅੱਜ ਵੀ ਜੋ ਇਹ ਇੱਕ ਗਿਰਾਵਟ, ਜੋ ਇੱਕ ਇਹ ਸਮਾਂ ਆਇਆ ਸਾਡੇ 'ਤੇ, ਕਾਲਾ ਦੌਰ ਆਇਆ, ਮੈਨੂੰ ਇਹ ਲੱਗਦਾ ਕਿ ਇਹ ਵਕਤੀ ਦੌਰ ਹੈ ਜੀ।
ਜੀ। ਬਿਲਕੁਲ। ਜੀ।
ਇਹ ਅਸੀਂ ਇਹਦੇ ਵਿੱਚੋਂ ਨਿਕਲ ਜਾਂਗੇ।
ਬਿਲਕੁਲ।
ਜ਼ਰੂਰਤ ਹੈ ਸਾਨੂੰ ਇੱਕ ਵਾਰੀ ਰੁਕ ਕੇ ਇਹਨਾਂ ਚੀਜ਼ਾਂ ਨੂੰ ਦੇਖਣ ਦੀ, ਇਹਨਾਂ ਦੀ ਪੜਚੋਲ ਕਰਨ ਦੀ, ਇਹਨਾਂ ਨੂੰ ਸਮਝਣ ਦੀ, ਸਮਝ ਕੇ ਇਹਨਾਂ ਦਾ ਰਸਤਾ ਕੱਢਣ ਦੀ, ਜਿਹੜੀਆਂ ਆਪਣੀਆਂ ਗਲਤੀਆਂ ਉਹਨਾਂ ਤੋਂ ਸਬਕ ਲੈਣ ਦੀ।
ਬਿਲਕੁਲ ਜੀ। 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 ਹਾਂਜੀ, ਹੁਣ ਪੰਜਾਬ ਦਾ ਨਾਂ ਇਸ ਗੱਲ ਵਾਸਤੇ ਨਹੀਂ ਆਏਗਾ ਕਿ ਵੀ ਇੱਥੇ ਨਸ਼ਿਆਂ ਦੀ ਭਰਮਾਰ ਹੈ। ਪੰਜਾਬ ਦਾ ਨਾਂ ਹੋਏਗਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਸ਼ੁਰੂ ਤੋਂ ਆਪਣੀ ਸਿਹਤ ਵਾਸਤੇ, ਜਿਹੜੀ ਹੈ ਆਪਣੇ ਜਜ਼ਬੇ ਵਾਸਤੇ, ਆਪਣੀ ਬਹਾਦਰੀ ਲਈ ਅਤੇ ਆਪਣੇ ਹੌਸਲੇ ਲਈ ਜਾਣੇ ਜਾਂਦੇ ਸੀ, ਉਹੀ ਪੰਜਾਬ ਦੀ ਪਹਿਚਾਣ ਅਸੀਂ ਮੁੜ ਕੇ ਦੁਬਾਰਾ ਲਿਆਵਾਂਗੇ। ਅਤੇ ਮੈਂ ਵਾਅਦਾ ਕਰਦੀ ਹਾਂ ਇੱਕ ਪ੍ਰਿੰਸੀਪਲ ਦੇ ਤੌਰ 'ਤੇ ਕਿ ਜਿੱਥੋਂ ਤੱਕ ਮੇਰੇ ਸਹਿਯੋਗ ਦੀ ਲੋੜ ਹੋਏਗੀ ਜਾਂ ਜਿੱਥੇ ਮੈਂ ਸਹਿਯੋਗ ਪਾਵਾਂਗੀ, ਤਨਦੇਹੀ ਦੇ ਨਾਲ ਮੈਂ ਇਸ ਜਿਹੜਾ ਹੈ ਹੜ੍ਹ ਨੂੰ ਰੋਕਣ ਵਿੱਚ ਆਪਣਾ ਯੋਗਦਾਨ ਪਾਵਾਂਗੀ।
ਅਸਲ 'ਚ ਇਹ ਜ਼ਰੂਰਤ ਹੈ ਜੀ, ਸਾਨੂੰ ਜ਼ਰੂਰਤ ਹੈ।
ਜੀ।
ਸਾਡੇ ਅਸੀਂ ਚਾਹੁੰਦੇ ਕਿ ਇਸ ਪਲੇਟਫਾਰਮ ਤੋਂ ਅਸੀਂ ਜਿੰਨੇ ਵਿਸ਼ੇ ਚੁੱਕ ਸਕਦੇ ਹਾਂ, ਸਭ ਤੋਂ ਵੱਡੀ ਗੱਲ ਕਿ ਤੁਹਾਡੇ ਵਰਗੇ ਸੂਝਵਾਨ ਜਿਹੜੇ ਲੋਕ ਪੜ੍ਹੇ ਲਿਖੇ ਨੇ, ਜਿਹੜੇ ਵਿਦਵਾਨ ਨੇ, ਜਿਨ੍ਹਾਂ ਨੂੰ ਆਪਣੀ ਗੱਲ ਕਹਿਣੀ ਆਉਂਦੀ ਆ, ਜਿਹੜੇ ਇਸ ਦਰਦ ਨੂੰ ਸਮਝ ਸਕਦੇ ਆ, ਜਿਨ੍ਹਾਂ ਨੂੰ ਆਪਣੀ ਗੱਲ ਕਹਿਣੀ ਆਉਂਦੀ ਆ, ਤਾਂ ਉਹ ਜੇ ਜੁੜਨਗੇ, ਇੱਕ ਪਲੇਟਫਾਰਮ 'ਤੇ ਇਕੱਠੇ ਹੋਣਗੇ, ਸਾਰੇ ਆਪਣੀ ਗੱਲ ਕਹਿਣਗੇ, ਤਾਂ ਅਸੀਂ ਜ਼ਰੂਰ ਇਹਦੇ ਵਿੱਚੋਂ ਨਿਕਲਾਂਗੇ।
ਨਿਕਲ ਜਾਵਾਂਗੇ, ਬਿਲਕੁਲ ਜੀ।
ਕਿਉਂਕਿ ਤੁਰਦਿਆਂ ਡਿੱਗਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਤੁਰਦਿਆਂ ਡਿੱਗੇਗਾ ਉਹੀ ਜਿਹੜਾ ਤੁਰ ਰਿਹਾ,
ਬਿਲਕੁਲ। ਹਾਂਜੀ। ਦੇਖੋ, ਜਿਹੜਾ ਡਿੱਗੇਗਾ ਉਹ ਉਹੀ ਅੱਗੇ ਵਧੇਗਾ, ਜੇ ਜਿਹੜਾ ਤੁਰ ਕੇ ਉੱਥੇ ਹੀ ਰਹਿ ਗਿਆ, ਉਹ ਅੱਗੇ ਨਹੀਂ ਵੱਧ ਸਕਦਾ।
ਉਹ ਵਧੇਗਾ। ਔਰ ਜੀ ਡਿੱਗ ਕੇ ਉੱਠਣਾ ਬਹੁਤ ਵੱਡੀ ਗੱਲ ਆ ਔਰ ਬਹੁਤ ਵੱਡੀ ਬਹਾਦਰੀ ਆ।
ਬਹੁਤ ਵੱਡੀ ਗੱਲ ਹੈ, ਹਾਂਜੀ। ਬਿਲਕੁਲ ਜੀ।
ਅਸੀਂ ਫਿਰ ਉੱਠਾਂਗੇ।
ਬਿਲਕੁਲ ਜੀ।
ਅਸੀਂ ਇੱਕ ਸਾਡਾ ਇੱਕ ਪੰਛੀ, ਇੱਕ ਕਾਲਪਨਿਕ ਪੰਛੀ ਅਸੀਂ ਮੰਨਦੇ ਨਾ ਫੀਨਿਕਸ, ਕੁਕਨੂਸ, ਅਸੀਂ ਪੰਜਾਬੀ ਜਿਹੜੇ ਆ ਉਸ ਕੁਕਨੂਸ ਵਰਗੇ ਆ ਜਿਹੜਾ ਆਪਣੀ ਸੁਆਹ ਦੇ ਵਿੱਚੋਂ ਦੁਬਾਰਾ ਪੈਦਾ ਹੁੰਦਾ।
ਬਿਲਕੁਲ, ਫੀਨਿਕਸ, ਬਿਲਕੁਲ ਬਿਲਕੁਲ, ਹਾਂਜੀ। ਹਾਂਜੀ। ਬਿਲਕੁਲ। ਦੁਬਾਰਾ ਪੈਦਾ ਹੁੰਦਾ, ਬਿਲਕੁਲ ਜੀ, ਹਾਂਜੀ।
ਔਰ ਇਸ ਗੱਲ ਦਾ ਅਸੀਂ ਬਿਲਕੁਲ ਇਸ ਗੱਲ ਲਈ ਵਿਸ਼ਵਾਸ ਨਾਲ ਭਰੇ ਹੋਏ ਹਾਂ ਕਿ ਅਸੀਂ ਦੁਬਾਰਾ ਫਿਰ ਪੰਜਾਬ ਸਾਡਾ ਉਸ ਜਿਹਨੂੰ ਕਹਿ ਲਓ ਕਿ ਉਸ ਉਚਾਈ 'ਤੇ, ਉਸ ਬੁਲੰਦੀ 'ਤੇ ਪਹੁੰਚੇਗਾ ਜਿੱਥੇ ਅਸੀਂ ਕਦੇ ਹੁੰਦੇ ਸੀ, ਜਿੱਥੇ ਅਸੀਂ ਇੱਥੇ ਦੁਬਾਰਾ ਮਾਣ ਕਰ ਸਕਾਂਗੇ ਜੀ।
ਬਿਲਕੁਲ ਜੀ। ਬਿਲਕੁਲ, ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।